ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਨੂੰ ਤਾਂ ਸਾਡਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ tandooripaneer naan, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ। ਬਿਨ ਕਿਸੇ ਅਵਨ, ਤੰਦੂਰ ਜਾਂ ਫਿਰ ਈਸਟ ਤੋਂ ਇੱਕਦਮ ਫੁੱਲੇ ਫੁੱਲੇ ਤੇ ਸੌਫਟ ਮੁਲਾਇਮ ਜਿਹੇ ਆਪਾਂ ਬਣਾਵਾਂਗੇ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ 2 ਕੌਲੀਆਂ ਕਣਕ ਦਾ ਆਟਾ ਲਿਆ ਤੇ 1 ਕੌਲੀ ਮੈਦਾ ਲਿਆ ਆ। ਤੁਸੀਂ ਕੋਈ ਵੀ ਘਰ ਦੀ ਕੌਲੀ ਨਾਲ ਲੈ ਸਕਦੇ ਆ। ਮੈਂ ਮੈਦਾ ਘੱਟ ਵਰਤ ਰਹੀ ਹਾਂ ਤੇ ਆਟਾ ਵੱਧ, ਤਾਂ ਜੋ ਹੈਲਦੀ ਬਣੇ। ਫਿਰ ਇਹਦੇ ਵਿੱਚ ਮੈਂ 1 ਚਮਚ ਪੀਸੀ ਹੋਈ ਖੰਡ ਪਾਈ ਹੈ ਤੇ ਅੱਧਾ ਚਮਚ ਲੂਣ ਪਾਇਆ, ਤੇ ਲੂਣ ਤੁਸੀਂ ਸਵਾਦ ਅਨੁਸਾਰ ਪਾ ਲੈਣਾ ਆ, ਤੇ 2 ਤੋਂ 3 ਚੁਟਕੀਆਂ ਬੇਕਿੰਗ ਪਾਊਡਰ ਤੇ 1 ਤੋਂ 2 ਚੁਟਕੀ ਆਪਾਂ ਜਿਹੜਾ ਬੇਕਿੰਗ ਸੋਡਾ ਪਾਉਣਾ, ਯਾਨੀ ਕਿ ਮਿੱਠਾ ਸੋਡਾ। ਇਹਨਾਂ ਦੋਨਾਂ ਨੂੰ ਪਾਉਣਾ ਜ਼ਰੂਰੀ ਆ ਕਿਉਂਕਿ ਆਪਾਂ ਈਸਟ ਨਹੀਂ ਵਰਤ ਰਹੇ ਹੈਗੇ, ਆਪਾਂ ਬੇਕਿੰਗ ਪਾਊਡਰ ਬੇਕਿੰਗ ਸੋਡੇ ਨਾਲ ਬਣਾਵਾਂਗੇ। ਤੇ ਇੱਥੇ ਮੈਂ 120 ml ਜਿਹੜਾ ਹੈ ਉਹ ਦਹੀਂ ਪਾਇਆ ਆ, ਤਕਰੀਬਨ 3 ਤੋਂ 3.5 ਚਮਚ ਆ। ਤੇ ਹੁਣ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਲੈਣਾ ਹੈ। ਦਹੀਂ ਪਾਉਣ ਦੇ ਨਾਲ ਜਿਹੜਾ ਆਪਣਾ ਬੇਕਿੰਗ ਪਾਊਡਰ ਤੇ ਬੇਕਿੰਗ ਸੋਡਾ ਹੈ ਉਹ ਵਧੀਆ ਐਕਟੀਵੇਟ ਹੋਊਗਾ, ਵਧੀਆ ਉਹਦੀ ਜਿਹੜੀ ਆ ਖਮੀਰ ਬਣੂਗੀ, ਉਹਦੇ ਵਿੱਚ ਵਧੀਆ ਫੁੱਲੂਗਾ। ਹੁਣ ਆਪਾਂ ਇਹਨੂੰ ਜਿਹੜਾ ਦੁੱਧ ਦੇ ਨਾਲ ਗੁੰਨ ਲੈਣਾ ਹੈ। ਤੁਸੀਂ ਇਹਨੂੰ ਚਾਹੋ ਤਾਂ ਪਾਣੀ ਨਾਲ ਵੀ ਗੁੰਨ ਸਕਦੇ ਆ, ਪਰ ਜਿਹੜੇ ਨਾਨ ਹੁੰਦੇ ਆ ਉਹ ਦੁੱਧ ਨਾਲ ਜਦੋਂ ਗੁੰਨਦੇ ਆ ਆਪਾਂ ਫਿਰ ਹੋਰ ਵੀ ਮੁਲਾਇਮ ਬਣਦੇ ਆ। ਹੁਣ ਆਪਾਂ ਇਹਨੂੰ ਇੱਦਾਂ ਚਿਕਣਾ ਕਰ ਲੈਣਾ ਬਿਲਕੁਲ, ਤੇ ਹਾਲੇ ਤਾਂ ਇਹਦੇ ਕੁਛ ਵੀ ਨਹੀਂ ਬਣਨਾ। ਹੁਣ ਆਪਾਂ ਇਹਨੂੰ ਬਸ ਇੰਨਾ ਗੁੰਨਣਾ ਹੈ ਕਿ ਇੱਕਦਮ ਇਹ ਵਧੀਆ ਮੁਲਾਇਮ ਜਿਹਾ ਤੇ ਚਿਪਚਿਪਾ ਨਾ ਹੋਵੇ ਇਹ ਡੋ। ਫਿਲਹਾਲ ਇਹ ਬਹੁਤ ਚਿਪਚਿਪਾ ਆ। ਇਹਨੂੰ ਆਪਾਂ ਪਹਿਲਾਂ ਇੱਦਾਂ ਹੀ ਬਣਾਉਣਾ ਆ, ਪਹਿਲਾਂ ਸਖਤ ਨਹੀਂ ਕਰਨਾ ਬਿਲਕੁਲ ਵੀ, ਤੇ ਇਹਨੂੰ ਆਪਾਂ ਇੱਦਾਂ ਹੀ ਬਣਾਉਣਾ ਪਹਿਲਾਂ। ਫਿਰ ਆਪਾਂ ਇਹਨੂੰ ਹੁਣ ਇੱਦਾਂ ਗੁੰਨਣਾ ਹੈ ਇਸ ਤਰੀਕੇ ਨਾਲ। ਦੇਖੋ, ਅੱਗੇ ਪਿੱਛੇ ਕਰਦੇ ਹੋਏ ਆਪਾਂ ਇਹਨੂੰ ਗੁੰਨਣਾ। ਹਾਲੇ ਬਹੁਤ ਚਿਪਕੂਗਾ ਹੱਥਾਂ 'ਤੇ, ਪਰ ਬਿਲਕੁਲ ਵੀ ਤੇਲ ਪਾਣੀ ਕੁਛ ਨਹੀਂ ਲਗਾਉਣਾ ਹੈਗਾ ਹਾਲੇ ਆਪਾਂ ਹੱਥਾਂ 'ਤੇ। ਹੌਲੀ ਹੌਲੀ ਕਰਕੇ ਇਹਨੂੰ ਕਰਨਾ। ਇਹ ਦੇਖੋ, ਹੁਣ ਇਹ ਟੁੱਟ ਰਿਹਾ ਜਦੋਂ ਆਪਾਂ ਇਹਨੂੰ ਖਿੱਚ ਰਹੇ ਹਾਂ, ਤੇ ਇਹ ਹਾਲੇ ਬਿਲਕੁਲ ਵੀ ਪਰਫੈਕਟ ਸਟੇਜ ਨਹੀਂ ਹੈਗੀ। ਆਪਾਂ ਇਹਨੂੰ ਬਹੁਤ ਗੁੰਨਿਆ ਹੈ, ਤਕਰੀਬਨ 10 ਤੋਂ 15 ਮਿੰਟ, ਤੇ ਇੱਕਦਮ ਮੁਲਾਇਮ ਹੋ ਗਿਆ ਤੇ ਚਿਕਣਾ ਹੋ ਗਿਆ ਇਹ। ਤੇ ਹੁਣ ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ। ਦੇਖੋ ਕਿੰਨਾ ਪਰਫੈਕਟ ਟੈਕਸਚਰ ਆ ਰਿਹਾ ਹੈ ਤੇ ਇਹ ਇੱਕਦਮ ਖਿੱਚ ਰਿਹਾ। ਪਹਿਲਾਂ ਇਹ ਨਹੀਂ ਖਿੱਚ ਰਿਹਾ ਸੀ ਇੰਨਾ ਜਿੰਨਾ ਇਹ ਹੁਣ ਖਿੱਚ ਰਿਹਾ। ਮੈਦੇ ਦੇ ਵਿੱਚ ਤੇ ਆਟੇ ਦੇ ਵਿੱਚ ਜਿਹੜਾ ਆ ਸਟ੍ਰੈਚੇਬਿਲਟੀ ਹੁੰਦੀ ਆ, ਤੇ ਇਹ ਜਿਹੜਾ ਹੈ ਹੁਣ ਸਟ੍ਰੈਚ ਹੋ ਰਿਹਾ ਵਧੀਆ ਤਰੀਕੇ ਨਾਲ। ਹੁਣ ਆਪਾਂ ਇਹਨੂੰ ਥੋੜ੍ਹਾ ਟਾਈਮ ਹੋਰ ਗੁੰਨਾਂਗੇ ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇਹ ਕਿੰਨਾ ਸਟ੍ਰੈਚੀ ਹੋ ਗਿਆ ਆ। ਇਹ ਦੇਖੋ, ਹੁਣ ਇਹਨੂੰ ਮੈਂ ਖਿੱਚ ਰਹੀ ਹਾਂ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਖਿੱਚ ਰਿਹਾ। ਇਹ ਦੇਖੋ, ਕਾਫੀ ਟਾਈਮ, ਕਾਫੀ ਲੰਬਾ ਜਿਹੜਾ ਇਹ ਖਿੱਚ ਰਿਹਾ, ਮਤਲਬ ਇਹ ਪਰਫੈਕਟ ਹੋ ਚੁੱਕਿਆ ਆ ਤੇ ਇੱਕਦਮ ਵਧੀਆ ਤਰੀਕੇ ਨਾਲ ਇਹਦੇ ਅੰਦਰ ਜਿਹੜੀ ਫਰਮੈਂਟੇਸ਼ਨ ਵੀ ਹੋ ਗਈ ਹੈ ਬੇਕਿੰਗ ਪਾਊਡਰ ਬੇਕਿੰਗ ਸੋਡੇ ਦੀ। ਇਹ ਦੇਖੋ, ਹੁਣ ਇਹ ਪਰਫੈਕਟ ਆ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰਦੇ ਜਾਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਆਪਾਂ ਜਿਹੜਾ ਇਹਨੂੰ ਇੱਕ ਭਾਂਡੇ ਦੇ ਵਿੱਚ ਰੱਖ ਦੇਣਾ ਤੇ ਉਹਦੇ ਉੱਤੇ ਥੋੜ੍ਹਾ ਜਿਹਾ ਤੇਲ ਲਗਾ ਦੇਣਾ ਤਾਂ ਜੋ ਸੁੱਕੇ ਨਾ ਆਟਾ। ਤੇ ਇਹਨੂੰ ਹੁਣ ਆਪਾਂ 1 ਘੰਟੇ ਦੇ ਲਈ ਸਾਈਡ 'ਤੇ ਰੱਖ ਦੇਣਾ, ਜਦੋਂ ਤੱਕ ਆਪਾਂ ਫਿਲਿੰਗ ਬਣਾ ਲੈਂਦੇ ਹਾਂ।
ਹੁਣ ਆਪਾਂ ਇਹਨੂੰ ਸਾਈਡ 'ਤੇ ਰੱਖ ਦਿੰਦੇ ਹਾਂ ਅਤੇ ਇੱਥੇ ਪੈਨ ਦੇ ਵਿੱਚ ਫਿਲਿੰਗ ਦੇ ਲਈ ਮੈਂ 1 ਚਮਚ ਤੇਲ ਪਾਇਆ, ਇੱਕ ਛੋਟਾ ਚਮਚ, ਅਤੇ ਇਹਦੇ ਵਿੱਚ ਮੈਂ ਅੱਧਾ ਚਮਚ ਬਰੀਕ ਕੱਟਿਆ ਹੋਇਆ ਅਦਰਕ ਅਤੇ ਅੱਧਾ ਚਮਚ ਬਰੀਕ ਕੱਟਿਆ ਹੋਇਆ ਲਸਣ ਪਾਇਆ। ਇਹਨੂੰ ਬਰੀਕ ਬਰੀਕ ਜ਼ਰੂਰ ਕੱਟ ਲੈਣਾ ਆ, ਮੋਟਾ ਨਹੀਂ ਰੱਖਣਾ। ਅਤੇ ਇਹਨੂੰ ਆਪਾਂ ਚੰਗੀ ਤਰੀਕੇ ਨਾਲ ਹੁਣ ਭੁੰਨ ਲੈਣਾ ਆ। ਅਤੇ ਫਿਰ ਆਪਾਂ ਇਹਦੇ ਵਿੱਚ ਪਾਉਣਾ ਆ ਇਹ 2 ਬਰੀਕ ਕੱਟੇ ਹੋਏ ਪਿਆਜ਼। ਇਹ ਬਹੁਤ ਹੀ ਵਧੀਆ ਹਲਕਾ ਫੁਲਕਾ, ਬਹੁਤ ਹੀ ਘੱਟ ਤੇਲ ਦੇ ਵਿੱਚ ਅਤੇ ਉਹਦੇ ਨਾਲ ਹੀ ਜਿਹੜਾ ਬਹੁਤ ਹੀ ਸਵਾਦ ਵੀ ਬਣਦੇ ਆ, ਅਤੇ ਇਹਨੂੰ ਤੁਸੀਂ ਬ੍ਰੇਕਫਾਸਟ ਦੇ ਵਿੱਚ, ਲੰਚ ਦੇ ਵਿੱਚ ਬਣਾ ਸਕਦੇ ਆ, ਬਹੁਤ ਹੀ ਵਧੀਆ ਲੱਗਦੇ ਆ। ਇਹਦੇ ਵਿੱਚ ਮੈਂ ਥੋੜ੍ਹੀਆਂ ਹਰੀਆਂ ਮਿਰਚਾਂ ਪਾਈਆਂ ਕੱਟ ਕੇ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਫਿਰ ਇਹਦੇ ਵਿੱਚ ਮੈਂ 400 ਗ੍ਰਾਮ ਪਨੀਰ ਜਿਹੜਾ ਮਤਲਬ ਬਣਾਇਆ ਸੀ ਅਤੇ ਉਹਨੂੰ ਮੈਂ ਜਿਹੜਾ ਆ ਉਹ ਗ੍ਰੇਟ ਕਰ ਲਿਆ, ਯਾਨੀ ਕਿ ਕੱਦੂਕਸ ਕਰ ਲਿਆ, ਅਤੇ ਹੁਣ ਮੈਂ ਇਹਦੇ ਵਿੱਚ ਪਾ ਦਿੱਤਾ। ਅਤੇ ਫਿਰ ਮੈਂ ਇਹਦੇ ਵਿੱਚ ਪਾਇਆ ਲੂਣ, ਗਰਮ ਮਸਾਲਾ, ਧਨੀਆ ਪਾਊਡਰ, ਜੀਰਾ ਪਾਊਡਰ, ਹਲਦੀ ਪਾਊਡਰ ਅਤੇ ਨਾਲ ਹੀ ਲਾਲ ਮਿਰਚ ਪਾਊਡਰ ਅਤੇ ਆਮਚੂਰ ਪਾਊਡਰ ਥੋੜ੍ਹਾ ਜਿਹਾ, ਅਤੇ ਨਾਲ ਹੀ ਥੋੜ੍ਹੀ ਜਿਹੀ ਹਿੰਗ ਵੀ ਮੈਂ ਪਾਈ ਆ। ਸਾਰੇ ਮਸਾਲਿਆਂ ਨੂੰ ਚੰਗੀ ਤਰੀਕੇ ਨਾਲ ਮਿਲਾ ਲੈਣਾ ਆ। ਤੁਸੀਂ ਆਪਦੇ ਅਕੋਰਡਿੰਗ ਮਸਾਲੇ ਪਾ ਸਕਦੇ ਆ ਸਾਰੇ। ਹੁਣ ਇਹ ਦੇਖੋ ਕਿੰਨੀ ਵਧੀਆ ਆਪਣੀ ਫਿਲਿੰਗ ਬਣ ਕੇ ਤਿਆਰ ਆ। ਇਹਨੂੰ ਵਧੀਆ ਤਰੀਕੇ ਨਾਲ ਪਕਾ ਲਿਆ ਮੈਂ, ਅਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਇੱਕ ਵੱਖਰੇ ਭਾਂਡੇ ਦੇ ਵਿੱਚ ਅਤੇ ਇਹਨੂੰ ਠੰਡਾ ਕਰ ਲੈਣਾ। ਹਮੇਸ਼ਾ ਕੋਈ ਵੀ ਚੀਜ਼ ਬਣਾਓ ਤਾਂ ਫਿਲਿੰਗ ਜਿਹੜੀ ਹੈ ਤੁਹਾਡੀ ਠੰਡੀ ਹੋਣੀ ਚਾਹੀਦੀ ਆ। ਹੁਣ ਇੱਥੇ ਆਪਣਾ ਆਟਾ ਵੀ ਵਧੀਆ ਸੈੱਟ ਹੋ ਗਿਆ ਆ, ਇੱਕਦਮ ਸਟ੍ਰੈਚੀ ਇਹ ਆਟਾ, ਬਹੁਤ ਹੀ ਵਧੀਆ ਆਟਾ ਗੁੱਝਿਆ ਆਪਣਾ। ਹੁਣ ਆਪਾਂ ਆਟੇ ਦਾ ਇੱਕ ਪੇੜਾ ਬਣਾ ਲੈਣਾ ਆ ਅਤੇ ਇਹਨੂੰ ਜਿਹੜਾ ਹੈ ਆਪਾਂ ਧੂੜਾ ਲਗਾ ਕੇ ਜਿਹੜਾ ਆਪਾਂ ਵੇਲ ਲੈਣਾ ਹੈ। ਤੁਸੀਂ ਮੈਦਾ ਵੀ ਲਗਾ ਸਕਦੇ ਆ, ਮੈਂ ਧੂੜਾ ਲਗਾ ਰਹੀ ਹਾਂ। ਅਤੇ ਤੁਸੀਂ ਇਹਦੇ ਵਿੱਚ ਚਾਹੋ ਤਾਂ ਇਹਨੂੰ ਪੂਰਾ ਆਟੇ ਦੇ ਨਾਲ ਜਾਂ ਪੂਰਾ ਮੈਦੇ ਦੇ ਨਾਲ ਵੀ ਬਣਾ ਸਕਦੇ ਆ। ਮੈਂ ਦੋਨਾਂ ਨੂੰ ਮਿਕਸ ਕਰਕੇ ਬਣਾਇਆ, ਤੁਸੀਂ ਪੂਰਾ ਵੀ ਬਣਾ ਸਕਦੇ ਆ। ਹੁਣ ਇਹਨੂੰ ਫਿਲਿੰਗ ਕਰਕੇ ਅਤੇ ਇਹਨੂੰ ਬੰਦ ਕਰ ਦੇਣਾ ਹੈ ਆਪਾਂ, ਅਤੇ ਇਹਨੂੰ ਹਲਕਾ ਜਿਹਾ ਮੋਟਾ ਹੀ ਰੱਖਣਾ, ਮਤਲਬ ਜ਼ਿਆਦਾ ਮੋਟਾ ਨਹੀਂ, ਪਰ ਥੋੜ੍ਹਾ ਜਿਹਾ ਜਿਹੜਾ ਓਵਲ ਸ਼ੇਪ ਇਹਦੀ ਰੱਖਣੀ ਹੈ। ਫਿਰ ਇਹਦੇ ਉੱਤੇ ਕਲੌਂਜੀ ਲਗਾਉਣੀ ਹੈ ਅਤੇ ਨਾਲ ਹੀ ਕਸੂਰੀ ਮੇਥੀ, ਤੁਸੀਂ ਫਰੈਸ਼ ਧਨੀਆ ਵੀ ਲਾ ਸਕਦੇ ਆ। ਨਾਲ ਹੀ ਮੈਂ ਇੱਥੇ ਚਿੱਟੇ ਤਿਲ ਵੀ ਲਗਾ ਰਹੀ ਹਾਂ। ਦੇਖੋ ਚੰਗੀ ਤਰੀਕੇ ਨਾਲ ਇਹਨੂੰ ਦਬਾ ਦਬਾ ਕੇ ਆਪਾਂ ਕਰ ਲੈਣਾ ਆ। ਤੁਸੀਂ ਇਹਦੇ ਉੱਤੇ ਥੋੜ੍ਹਾ ਪਾਣੀ ਛਿੜਕ ਸਕਦੇ ਆ ਤਾਂ ਜੋ ਜਿਹੜੇ ਇਹ ਕਸੂਰੀ ਮੇਥੀ ਹੈ ਸਾਰਾ ਕੁਛ ਚਿਪਕ ਜੇ। ਫਿਰ ਆਪਾਂ ਜਿਹੜਾ ਹੈ ਇਹਨੂੰ ਪਾਣੀ ਦੇ ਨਾਲ ਇੱਕਦਮ ਵਧੀਆ ਤਰੀਕੇ ਨਾਲ ਭਿਓ ਦੇਣਾ ਆ। ਬਸ ਇਹ 'ਤੇ ਕਿਤੇ ਵੀ ਸੁੱਕਾ ਰਹਿਣਾ ਨਹੀਂ ਚਾਹੀਦਾ, ਚੰਗੀ ਤਰੀਕੇ ਨਾਲ ਪਾਣੀ ਲੱਗਿਆ ਹੋਣਾ ਚਾਹੀਦਾ, ਨਹੀਂ ਤਾਂ ਜਿਹੜਾ ਤੁਹਾਡਾ ਨਾਨ ਆ ਉਹ ਤਵੇ ਦੇ ਉੱਪਰੋਂ ਨਿਕਲ ਜਾਊਗਾ। ਅਤੇ ਚੰਗੀ ਤਰੀਕੇ ਨਾਲ ਪਾਣੀ ਲਾਉਣ ਤੋਂ ਬਾਅਦ 'ਚੋਂ ਜਿਹੜੀ ਪਾਣੀ ਵਾਲੀ ਸਾਈਡ ਆ ਉਹ ਨੀਚੇ ਰੱਖ ਕੇ ਆਪਾਂ ਇਹਨੂੰ ਜਿਹੜਾ ਆ ਗੈਸ ਦੇ ਉੱਤੇ ਇੱਦਾਂ ਸੇਕ ਲੈਣਾ ਹੈ ਅਤੇ ਫਿਰ ਇਹਨੂੰ ਆਪਾਂ ਕੱਢ ਲੈਣਾ ਹੈ। ਬਹੁਤ ਹੀ ਵਧੀਆ ਸਿੱਕਦੇ ਆ ਇਹ। ਇਹ ਦੇਖੋ ਵਧੀਆ ਤਰੀਕੇ ਨਾਲ ਰਾੜ ਲੈਣਾ ਹੈ ਅਤੇ ਇਹਨੂੰ ਫਿਰ ਬਟਰ ਲਗਾਉਣਾ ਇਹਦੇ ਉੱਤੇ ਤਾਂ ਜੋ ਵਧੀਆ ਸੋਫਟ ਹੋ ਜਾਣ। ਬਹੁਤ ਹੀ ਵਧੀਆ ਨਾਨ ਆਪਣੇ ਬਣ ਕੇ ਤਿਆਰ ਆ। ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਬਣੇ ਆ, ਇੱਕਦਮ ਸੋਫਟ ਬਣਦੇ ਆ, ਬਹੁਤ ਹੀ ਵਧੀਆ ਬਣਦੇ ਆ। ਤੁਸੀਂ ਇਹ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਚੈਨਲ 'ਤੇ ਨਵੇਂ ਆਏ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਇੱਦਾਂ ਦੀਆਂ ਵਧੀਆ ਵਧੀਆ ਰੈਸਪੀਸ ਦੇ ਲਈ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।